ਤੁਹਾਡੇ ਖਿਆਲ ਨਾਲ? ਜਹਾਜ਼ ਦੇਖਿਆ ਕਦੀ ਕਿਸੇ ਨੇ ਕਿ ਨਹੀਂ ਉੱਡਦਾ? ਜਹਾਜ਼ ਕਿੱਦਾਂ ਬਣਿਆ ਹੋਣਾ? ਉਹ ਬੰਦਾ ਜਿਹਨੇ ਜਹਾਜ਼ ਬਣਾਇਆ ਨਾ, ਰਾਈਟਸ ਬ੍ਰਦਰ ਸੀ, ਉਹ ਦੋਨੇ ਭਰਾ ਸੀ ਸਕੇ, ਇੱਕ ਪਾਸਟਰ ਦੇ ਨਿਆਣੇ ਸੀ ਦੋਨੇ ਭਰਾ। ਉਹਨਾਂ ਨੇ ਇਹਦੀ ਕਾਢ ਕੀਤੀ। ਉਹਨਾਂ ਨੇ ਪਹਿਲੇ ਦਿਮਾਗ ਦੇ ਅੰਦਰ ਇਹ ਸੋਚਿਆ, ਯਾਰ ਕਬੂਤਰ ਉੱਡਦਾ ਪਿਆ ਤੇ ਇਦਾਂ ਹੋ ਸਕਦਾ ਕੋਈ ਚੀਜ਼ ਉੱਡੇ ਤੇ ਆਪਾਂ ਉਹਦੇ ਤੇ ਬੈਠੇ ਹੋਈਏ। ਸੋਚੀ ਗਏ, ਸੋਚੀ ਗਏ, ਉਹ ਪਾਗਲ ਪਾਗਲ ਹੋਣ ਵਾਲੀ ਗੱਲ ਹੁੰਦੀ ਹੈ। ਸੋਚੀ ਗਏ, ਸੋਚੀ ਗਏ। ਪਹਿਲੇ ਮੋਮ ਦੇ ਪੰਖ ਲਾਏ ਗਏ ਮਨੁੱਖ ਨੂੰ, ਮੋਮ ਮੋਮ ਦੇ ਪੰਖ ਕਈ ਤਰੀਕੇ ਦੇ ਉਹਨੂੰ ਪੰਖ ਲਾਏ। ਮੈਂ ਐਵੀਏਸ਼ਨ ਡਿਪਾਰਟਮੈਂਟ 'ਚ ਕੰਮ ਕੀਤਾ। ਉਹਨੂੰ ਟਰਾਈ ਮਾਰਨੀ, ਛਾਲ ਮਾਰਨੀ ਤੇ ਉਹ ਡਿੱਗ ਜਾਣਾ, ਕੁਝ ਹੋ ਜਾਣਾ, ਬੜੀਆਂ ਡਰਾਮੇਬਾਜ਼ੀਆਂ ਹੋਈਆਂ, ਬੜੀਆਂ ਕਾਢਾਂ ਕੱਢੀਆਂ ਗਈਆਂ, ਬਹੁਤ ਕੁਝ ਕੀਤਾ, ਮਗਰ ਉਹ ਹਿੰਮਤ ਨਹੀਂ ਹਾਰੀ ਉਹਨਾਂ ਨੇ। ਸੋਚਦੇ ਰਹੇ, ਸੋਚਦੇ ਰਹੇ, ਸੋਚਦੇ ਰਹੇ। ਸੋਚੋ ਕਿੰਨੇ ਕਿੰਨਾ ਭਾਰਾ ਜਹਾਜ਼ ਆ, ਕਿੰਨਾ ਉਹਦਾ ਭਾਰ ਆ, ਟਰੱਕ ਤੋਂ ਜ਼ਿਆਦਾ ਭਾਰ ਉਹਦਾ, ਕਿੰਨਾ ਜ਼ਿਆਦਾ ਹੈਵੀ ਆ, ਉਹ ਹਵਾ 'ਚ ਉੱਡਦਾ ਪਿਆ। ਕਿੱਦਾਂ ਉਹਨਾਂ ਨੇ ਇਹ ਕੰਮ ਕੀਤਾ? ਅੱਜ ਜੋ ਵੀ ਤੁਸੀਂ ਦੇਖਦੇ ਨਾ ਦੁਨੀਆ 'ਚ ਹੋਇਆ, ਕੋਈ ਚੰਨ ਤੇ ਜਾ ਰਿਹਾ, ਕੋਈ ਤੇ ਜਹਾਜ਼ ਉੱਡਦਾ ਪਿਆ, ਕਿਤੇ ਬੇੜੀਆਂ ਚੱਲਦੀਆਂ ਪਈਆਂ, ਕਿਤੇ ਪਿਸਤੌਲਾਂ, ਇਹ ਵੀ ਕਿਸੇ ਨੇ ਸੋਚਿਆ ਸੀ ਕਿ ਕੋਈ ਮੇਰੇ ਕੋਲ ਇਦਾਂ ਦੀ ਚੀਜ਼ ਹੋਵੇ ਨਾ, ਮੈਂ ਠਾਹ ਕਰਾਂ ਤੇ ਤੈਨੂੰ ਮਾਰ ਦੇਵਾਂ। ਇਹ ਸੋਚਿਆ ਸੀ ਕਿਸੇ ਨੇ? ਔਰ ਇਦਾਂ ਤੁਹਾਨੂੰ ਲੱਗਦਾ ਆਪਣੇ ਆਪ ਬਣ ਗਈ? ਇਹ ਹਾਰਮੋਨੀਅਮ ਕਿਸੇ ਨੇ ਸੋਚਿਆ? ਇਦਾਂ ਥੋੜੀ ਚੀਜ਼ਾਂ ਹੋਈਆਂ ਕੋਈ ਵੀ ਆਪਣੇ ਆਪ ਹੀ ਹੋ ਗਈਆਂ। ਜਿਹਦੇ ਦਿਮਾਗ 'ਚ ਜੋ ਆਇਆ ਉਹਨੇ ਸੋਚਿਆ, ਸੋਚਦਾ ਗਿਆ। ਠਾਹ ਕਰਨ ਵਾਲੇ ਨੇ ਸੋਚਿਆ ਵੀ ਕੀ ਕਰਾਂ, ਕੀ ਕਰਾਂ, ਕੀ ਕਰਾਂ। ਉਹਨੇ ਪਹਿਲੇ ਦਾਊਦ ਵਰਗੇ ਨੂੰ ਸੋਚਿਆ ਹੋਣਾ, ਯਾਰ ਵੱਟਾ ਮਾਰਿਆ ਮਰ ਜਾਂਦਾ ਬੰਦਾ, ਪਰ ਕੋਈ ਹੋਰ ਐਟਮ ਕੱਢੀ ਜਾਏ ਕੋਈ। ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ। ਫਿਰ ਦੇਖਿਆ ਨੇਜਾ ਮਾਰੋ, ਉਹਦੇ ਨਾਲ ਵੀ ਮਰ ਜਾਂਦਾ। ਕਰਦੇ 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 ਪਿਸਤੌਲ ਨਿਕਲ ਆਈ। ਫਿਰ ਕਹਿੰਦੇ ਯਾਰ ਇੱਕ ਨੂੰ ਤੇ ਮਾਰ ਦਿਆਂਗੇ, ਜੇ ਵੱਡੀ ਸੈਨਾ ਆ ਗਈ ਫਿਰ ਕੀ ਕਰਾਂਗੇ? ਫਿਰ ਸੋਚੋ, ਕਹਿੰਦਾ ਸੋਚੋ, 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 ਸੋਚੋ। ਉਹਨਾਂ ਨੇ ਉਹ ਬਣਾਤਾ ਗਨ ਮਸ਼ੀਨ, ਸਟੇਜ ਗਨ। ਫਿਰ ਕਹਿੰਦੇ ਯਾਰ ਇਹ ਵੀ ਠੀਕ ਹੈ, ਜੇ ਕਿਤੇ ਜ਼ਿਆਦਾ ਮਸਲਾ ਹੋ ਗਿਆ ਫਿਰ ਕੀ ਕਰਾਂਗੇ? ਫਿਰ ਸੋਚੋ, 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 ਸੋਚੋ। ਫਿਰ ਉਹਨਾਂ ਨੇ ਬੰਬ ਬਣਾਤਾ। ਇਹ ਇਦਾਂ ਹੀ ਤੁਹਾਨੂੰ ਲੱਗਦਾ ਇਦਾਂ ਹੀ ਬਣ ਗਈਆਂ ਚੀਜ਼ਾਂ? ਇਦਾਂ ਤੇ ਜੀ ਉਹ ਚਿੜੀ ਵੀ ਨਹੀਂ ਖੇਡਣ ਵਾਲੀ। ਮੈਂ ਹੁਣ ਸੋਚਦਾ ਹੀ ਨਹੀਂ ਤੇ ਮੈਂ ਚਿੜੀ ਵੀ ਨਹੀਂ ਬਣਾਈ ਖੇਡਣ ਵਾਲੀ ਜਿਹੜੀ ਟੈਨਿਸ ਨਾਲ ਖੇਡਦੇ, ਕਿਉਂਕਿ ਮੈਂ ਸੋਚਦਾ ਹੀ ਨਹੀਂ ਹਾਂ। ਕਿਹੜਾ ਸਾਡੇ 'ਚ ਜਿਹੜਾ ਕਵੇ ਮੈਂ ਕੰਘਾ ਬਣਾਇਆ ਜੀ, ਮੈਂ ਕੈਂਚੀ? ਅਸੀਂ ਨਹੀਂ ਬਣਾਈ। ਕਿਉਂ ਨਹੀਂ ਬਣਾਈ? ਕਿਉਂਕਿ ਅਸੀਂ ਸੋਚਦੇ ਨਹੀਂ, ਅਸੀਂ ਨਹੀਂ ਸੋਚਦੇ। ਅਸੀਂ ਜੋ ਸੋਚਦੇ ਹਾਂ ਉਹ ਬਣਾ ਦਿੰਦੇ ਹਾਂ। ਇਹ ਜੋ ਕੁਝ ਵੀ ਕਾਇਨਾਤ 'ਚ ਤੁਸੀਂ ਬਣਿਆ ਹੁੰਦਾ, ਇਹ ਘਰ ਬਣਿਆ, ਤੁਹਾਨੂੰ ਕੀ ਲੱਗਦਾ ਪੱਖਾ ਐਵੇਂ ਬਣ ਗਿਆ? ਤੁਹਾਨੂੰ ਕੀ ਲੱਗਦਾ ਪੱਖਾ ਐਵੇਂ ਬਣ ਗਿਆ? ਪਹਿਲੇ ਸਭ ਤੋਂ ਪਹਿਲੇ ਕਿੱਦਾਂ ਹੁੰਦਾ ਹੋਵੇਗਾ? ਸਭ ਤੋਂ ਪਹਿਲੇ ਪੁਰਾਣੇ ਜ਼ਮਾਨੇ 'ਚ ਦੱਸਦੇ ਰਹੇ, ਰਾਜਾ ਬੈਠਾ ਤੇ ਲਾਗੇ ਦੋ ਏਦਾਂ ਉਹ ਲੱਗੇ ਆ ਝੂਲਣ ਸਲੋ ਮੋਸ਼ਨ ਦੇ ਅੰਦਰ।
ਉਹਦੇ ਨਾਲ ਮੈਂ ਸੋਚਦਾ ਯਾਰ ਅਸੀਂ ਤਗੜੇ ਰਾਜੇ ਆ, ਪੱਖੇ ਤੇ ਏਸੀ ਲਾਏ ਆ, ਉਹ ਤੇ ਰਾਜਾ ਹੋ ਕੇ ਵੀ ਬੇਕਾਰ ਆ, ਉਹਨੂੰ ਕੀ ਹਵਾ ਲੱਗਦੀ ਹੋਣੀ ਉਹਦੀ। ਲੇਕਿਨ ਉੱਥੋਂ ਚੱਲਿਆ। ਫਿਰ ਕਹਿੰਦੇ ਹੋਣੇ ਰਾਜਾ ਥੱਕ ਜਾਂਦੇ ਆ, ਕੋਈ ਕਾਢ ਕੱਢੀਏ। ਉਹ ਕਹਿੰਦਾ ਸੋਚੋ ਯਾਰ ਕੀ ਕਰੀਏ। ਥੱਕ ਜਾਂਦੇ ਹੋਣੇ ਬੁੜੀਆਂ ਬੰਦੇ ਪੱਖੀ ਝੋਲ ਝੋਲ ਕੇ, ਕਿੰਨੀ ਕੁ ਦੇਰ ਝੋਲਣ ਰਾਜੇ ਨੂੰ। ਫਿਰ ਸੋਚਿਆ ਵੀ ਕੀ ਕੀਤਾ ਜਾਏ, ਇਹ ਬੰਦਾ ਥੱਕ ਜਾਂਦਾ। ਪਹਿਲੇ ਉਹਨਾਂ ਨੇ ਡਿਊਟੀ ਚੇਂਜ ਕੀਤੀ, ਛੇ ਘੰਟੇ ਤੂੰ ਕਰ, ਛੇ ਘੰਟੇ ਤੂੰ ਕਰ। ਡਿਊਟੀ ਚੇਂਜ ਕਰਕੇ ਫਿਰ ਥੱਕ ਜਾਂਦੇ, ਤਨਖਾਹ ਮੰਗਦੇ, ਲੜਦੇ ਆ, ਕੀ ਕੀਤਾ ਜਾਏ। ਫਿਰ ਉਹਨਾਂ ਨੇ ਕੋਈ ਚੀਜ਼ ਇਦਾਂ ਦੀ ਕੱਢੀ ਵੀ ਜਿਹੜੀ ਆਪਣੇ ਆਪ ਹੀ ਚੱਲੇ। ਫਿਰ ਹੌਲੀ ਹੌਲੀ ਕਹਿੰਦੇ ਮੋਟਰ ਲਾ ਲਓ ਛੋਟੀ, ਜੇ ਕਰ ਲਓ। ਹੁਣ ਫਰਾਟਾ ਬਣ ਗਿਆ, ਕੂਲਰ ਬਣ ਗਿਆ, ਫਿਰ ਇਹਦੀ ਹਵਾ ਨਹੀਂ ਠੀਕ ਆਉਂਦੀ, ਠੰਡੀ ਹਵਾ ਚਾਹੀਦੀ ਆਪਾਂ ਨੂੰ। ਸੋਚੋ ਸੋਚੋ ਸੋਚੋ। ਠੰਡੀ ਹਵਾ ਲਈ ਉਹਨਾਂ ਨੇ ਦੇਖਿਆ ਯਾਰ ਫਰਿੱਜ ਨੂੰ ਖੋਲਦੇ ਬੜੀ ਠੰਡੀ ਹਵਾ ਲੱਗਦੀ ਹੈ, ਕੀ ਕੀਤਾ ਜਾਏ, ਕੁਝ ਇਦਾਂ ਦਾ ਫਿੱਟ ਕਰੀਏ। ਉਹ ਏਸੀ ਬਣਾ ਦਿੱਤਾ। ਜੋ ਕੁਝ ਵੀ ਰਚਨਾ ਹੋਈ ਹੈ ਨਾ ਪੂਰੀ ਦੁਨੀਆ ਤੇ, ਇਹ ਸੋਚਣ ਤੋਂ ਬਾਅਦ ਹੋਈ ਹੈ। ਤੇ ਜੋ ਕੁਝ ਵੀ ਤੁਸੀਂ ਸੋਚਦੇ ਹੋ ਨਾ, ਤੁਸੀਂ ਰਚਨਾ ਕਰ ਰਹੇ ਹੋ ਆਪਣੀ ਜੀਵਨ ਦੇ ਅੰਦਰ। ਸੱਚੀ ਕਹਿ ਰਿਹਾ, ਮੰਨੋ ਨਾ ਮੰਨੋ, ਜੋ ਕੁਝ ਵੀ ਤੁਸੀਂ ਸੋਚਦੇ ਹੋ ਆਪਣੇ ਜੀਵਨ ਆਪਣੇ ਪਰਿਵਾਰ 'ਚ ਰਚਨਾ ਕਰਦੇ ਹੋ। ਬੜੀ ਚੌਕਸੀ ਨਾਲ ਸੋਚੋ ਕਿ ਸੋਚਣੇ ਕੀ ਬੇਉਤਾਈ। ਮੈਂ ਬੜੇ ਵਾਰੀ ਇਹ ਗੱਲ ਕਹਿਣਾ, ਇੱਕ ਵਿਸ਼ਵਾਸੀ ਨੂੰ ਹਜ਼ਾਰ ਵਾਰੀ ਇਹ ਗੱਲ ਸੋਚਣੀ ਚਾਹੀਦੀ ਕਿ ਮੈਂ ਜੋ ਸੋਚਣਾ ਪਿਆ ਇਹ ਵੀ ਸੋਚਣਾ ਚਾਹੀਦਾ ਕਿ ਨਹੀਂ ਸੋਚਣਾ ਚਾਹੀਦਾ, ਕਿਉਂਕਿ ਉਹ ਬਣ ਜਾਣਾ। ਲੇਕਿਨ ਅਸਰ ਨਹੀਂ ਹੁੰਦਾ ਕਈ ਵਾਰੀ ਲੋਕਾਂ ਤੇ। ਜੋ ਸੋਚਣੇ ਪਏ ਆ ਉਹਨੂੰ ਸੋਚਦੇ ਰਹੋ, ਸੋਚਦੇ ਰਹੋ, ਸੋਚਦੇ ਰਹੋ, ਮੈਡੀਟੇਟ ਕਰੋ। ਇੱਕ ਨਾ ਇੱਕ ਲੜਕੀ ਜਿਹੜੀ ਆ ਉਹ ਖਰਾਬ ਹੋ ਗਈ। ਖਰਾਬ ਦਾ ਮਤਲਬ ਉਹ ਗਲਤ ਰਸਤੇ ਤੇ ਤੁਰ ਪਈ। ਸੱਚੀ ਘਟਨਾ ਤੁਹਾਨੂੰ ਸੁਣਾ ਰਿਹਾ। ਉਹਦੇ ਮਾਂ ਪਿਓ ਬੜੇ ਦੁਖੀ, ਇੰਨੇ ਦੁਖੀ, ਪਾਸਟਰ ਜੀ ਕੋਲ ਗਏ। ਪਾਸਟਰ ਨੂੰ ਜਾ ਕੇ ਉਹਦੀ ਮਾਂ ਕਹਿੰਦੀ, ਉਸ ਚਰਚ ਦੀ ਮੈਂਬਰ ਸੀ, ਜਾ ਕੇ ਕਹਿੰਦੀ, ਰੋਣ ਲੱਗ ਗਈ, ਭੁੱਬਾਂ ਮਾਰ ਮਾਰ ਕੇ ਰੋਈ। ਪਾਸਟਰ ਕਹਿੰਦਾ ਕੀ ਹੋਇਆ? ਕਹਿੰਦੀ ਮੇਰੀ ਬੇਟੀ ਜਿਹੜੀ ਆ ਉਹ ਗਲਤ ਰਸਤੇ ਤੇ ਚਲੇ ਗਈ ਆ, ਮਤਲਬ ਕਈ ਉਹਨੇ ਯਾਰ ਦੋਸਤ ਬਣਾ ਲਏ, ਕਈ ਕੁਝ ਇਦਾਂ ਦਾ ਹੋ ਗਿਆ, ਹੋਟਲਾਂ 'ਚ ਘੁੰਮਦੀ ਆ, ਮੇਰੇ ਮੁੰਡੇ ਕੰਮ ਨਹੀਂ ਕਰ ਸਕਦੇ, ਹੁਣ ਬਾਹਰ ਵੀ ਨਹੀਂ ਨਿਕਲ ਸਕਦੇ ਮੇਰੇ ਮੁੰਡੇ, ਮੇਰਾ ਘਰ ਵਾਲਾ ਰੋਂਦਾ ਕਿਉਂਕਿ ਸਾਰੇ ਉਹਨੂੰ ਯਾਰ ਦੋਸਤ ਜਿਹੜੇ ਆ ਉਹ ਮਜ਼ਾਕ ਕਰਦੇ ਆ, ਉਹਨੂੰ ਟਾਂਚਾਂ ਕਰਦੇ ਆ, ਉਹ ਮੇਰੇ ਮੁੰਡੇ ਦੇ ਯਾਰਾਂ ਦੋਸਤਾਂ ਦੇ ਨਾਲ ਇੱਧਰ ਉੱਧਰ ਮੇਰੀ ਕੁੜੀ ਗਲਤ ਹੋ ਗਈ ਆ। ਉਹ ਇੰਨਾ ਰੋਈ ਉਹ ਲੇਡੀਜ਼। ਪਾਸਟਰ ਨੂੰ, ਪਾਸਟਰ ਕਹਿੰਦਾ ਫੇਰ ਮੈਂ ਕੀ ਕਰਾਂ? ਕਹਿੰਦੀ ਦੁਆ ਕਰੋ ਕਿ ਉਹ ਮਰ ਜਾਏ। ਪਾਸਟਰ ਕਹਿੰਦਾ ਇਦਾਂ ਨਹੀਂ ਹੋਣਾ। ਕਹਿੰਦੀ ਨਹੀਂ ਦੁਆ ਕਰੋ ਉਹ ਮਰ ਜਾਏ। ਕਹਿੰਦਾ ਕਿਉਂ? ਕਹਿੰਦੀ ਉਹਨੇ ਨਹੀਂ ਠੀਕ ਹੋਣਾ, ਉਹ ਨਹੀਂ ਠੀਕ ਹੋ ਸਕਦੀ। ਪਾਸਟਰ ਕਹਿੰਦਾ ਇਸੇ ਲਈ ਤੇ ਨਹੀਂ ਹੁੰਦੀ ਪਈ, ਕਿਉਂਕਿ ਤੂੰ ਕਹਿੰਦੀ ਉਹ ਮਰ ਜੇ, ਉਹਨੇ ਨਹੀਂ ਠੀਕ ਹੋਣਾ, ਤੈਨੂੰ ਆਪਣੀ ਤਸਵੀਰ ਚੇਂਜ ਕਰਨੀ ਪੈਣੀ ਹੈ। ਇਹ ਕਹਿੰਦੀ ਕਿੱਦਾਂ? ਕਹਿੰਦਾ ਉਹਨੂੰ ਘਰ ਜਾ ਕੇ ਸੋਚੀ ਤਸੱਲੀ ਨਾਲ, ਜਿੱਦਾਂ ਉਹ ਪਹਿਲੇ ਰਹਿੰਦੀ ਸੀ ਨਾ ਉਦਾਂ ਹੀ ਤੇਰੇ ਨਾਲ ਰਹਿੰਦੀ ਪਈ ਆ, ਜਿੱਦਾਂ ਪਹਿਲੇ ਉਹ ਸ਼ਰਮੀਲੀ ਜੀ ਸੀ, ਸ਼ਰਮਾਂਦੀ ਸੀ ਜਿੱਦਾਂ, ਉਦਾਂ ਹੀ ਤੇਰੇ ਨਾਲ ਰਹਿੰਦੀ ਹੈ, ਜਿੱਦਾਂ ਪਹਿਲੇ ਸ਼ਰਾਰਤਾਂ ਕਰਦੀ ਸੀ ਉਦਾਂ ਹੀ ਸ਼ਰਾਰਤਾਂ ਕਰਦੀ ਪਈ ਹੈ, ਜਿੱਦਾਂ ਪਹਿਲੇ ਪਰਿਵਾਰ 'ਚ ਸੀ ਉਦਾਂ ਹੀ ਫੈਮਿਲੀ ਦੇ ਅੰਦਰ ਆ। ਕਹਿੰਦੀ ਇਹਨੂੰ ਸੋ ਕਹਿੰਦੀ ਇਹ ਨਹੀਂ ਹੋ ਸਕਦਾ, ਮੈਂ ਨਹੀਂ ਸੋਚ ਸਕਦੀ, ਮੈਂ ਜੋ ਉਹਦੇ ਹਾਲਾਤ ਦੇਖੇ ਆ ਨਾ ਮੈਂ ਕਦੇ ਵੀ ਨਹੀਂ ਸੋਚ ਸਕਦੀ। ਮੈਂ ਇਹ ਜ਼ਰੂਰ ਸੋਚ ਸਕਦੀ ਹਾਂ ਕਿ ਇਹ ਹੁਣ ਮਰ ਜੇ, ਨਹੀਂ ਤੇ ਅਸੀਂ ਇਹਨੂੰ ਮਾਰ ਦੇਣਾ। ਕਹਿੰਦਾ ਫਿਰ ਜਾਂ ਤੇ ਉਹਨੂੰ ਮਾਰ ਦਿਓ ਤੇ ਜਾਂ ਤੇ, ਲੇਕਿਨ ਉਹਨੇ ਸੁਧਰਨਾ ਨਹੀਂ ਹੈਗਾ। ਪਾਸਟਰ ਨੇ ਜ਼ੋਰ ਜ਼ੋਰ ਲਾਇਆ, ਇਹਨੇ ਹਿੰਮਤ ਹਾਰ ਗਈ, ਸਰੈਂਡਰ ਕਰ ਦਿੱਤਾ। ਕਹਿੰਦੀ ਠੀਕ ਹੈ। ਇਹਨੇ ਜਾ ਕੇ ਸੋਚਣਾ ਸ਼ੁਰੂ ਕੀਤਾ। ਪਹਿਲੇ ਦਿਨ ਇਹਨੂੰ ਇੰਨਾ ਗੁੱਸਾ ਚੜਿਆ ਇਸ ਗੱਲ ਤੇ, ਆਪਣੇ ਆਪ ਨੂੰ ਮਾਰਿਆ, ਕੁੱਟਿਆ, ਰੋਈ। ਦਿਮਾਗ ਦੇ ਅੰਦਰ ਉਹੀ ਚੀਜ਼ਾਂ ਆਉਣ ਵੀ ਇਧਰੋਂ ਉਧਰੋਂ ਉਧਰੋਂ। ਲੇਕਿਨ ਇਹਨੇ ਆਪਣੀ ਉਸ ਮੈਦਾਨ ਦੇ ਵਿੱਚ, ਇਹਨੇ ਜੰਗ ਦੇ ਵਿੱਚ ਜਿੱਤ ਪ੍ਰਾਪਤ ਕੀਤੀ। ਇਹਨੇ ਹੌਲੀ ਹੌਲੀ ਤਸਵੀਰ ਬਦਲੀ, ਇਹਨੇ ਤਸਵੀਰ ਚੇਂਜ ਕੀਤੀ। ਫਿਰ ਸੋਚਣ ਪਤਾ ਕੀ ਲੱਗੀ? ਉਹਦੇ ਬਚਪਨ ਨੂੰ ਸੋਚਣ ਲੱਗੀ, ਉਹਦੀ ਜਵਾਨੀ ਨੂੰ ਸੋਚਣ ਲੱਗੀ, ਉਹਦੇ ਚੰਗੇ ਦਿਨਾਂ ਨੂੰ ਸੋਚਣ ਲੱਗੀ। ਹੁਣ ਰੋਜ਼ ਉਦਾਂ ਹੀ ਸੋਚਦੀ ਆ, ਨਾਲੇ ਬੋਲਦੀ ਆ, ਮੇਰੀ ਬੇਟੀ ਠੀਕ ਹੋ ਗਈ ਆ, ਮੇਰੀ ਬੇਟੀ ਕਿੱਡੀ ਚੰਗੀ ਆ, ਮੇਰੀ ਬੇਟੀ ਕਿੱਡੀ ਸੋਹਣੀ ਆ। ਰੋਜ਼ ਇਦਾਂ ਹੀ। ਹਫਤਾ ਲੰਘਿਆ, ਦੋ ਹਫ਼ਤੇ ਲੰਘੇ, ਤਿੰਨ ਹਫ਼ਤੇ ਲੰਘੇ, ਇੱਕ ਮਹੀਨਾ ਲੰਘਿਆ, ਡੇਢ ਮਹੀਨਾ। ਹੁਣ ਇਹਦਾ ਸਿਸਟਮ ਸੈੱਟ ਹੋ ਗਿਆ। ਪਾਸਟਰ ਜੀ ਨੇ ਪੁੱਛਿਆ ਜਦੋਂ ਆਈ, ਕਹਿੰਦੀ ਕਿ ਪਾਸਟਰ ਜੀ ਕਹਿੰਦੇ ਕਿੱਦਾਂ, ਠੀਕ ਹੈ? ਕਹਿੰਦੀ ਹਾਂ ਠੀਕ ਹੈ। ਕਹਿੰਦਾ ਬੇਟੀ ਦੀ ਕੋਈ ਰਿਪੋਰਟ? ਕਹਿੰਦੀ ਬੇਟੀ ਠੀਕ ਹੈ, ਬਹੁਤ ਵਧੀਆ, ਖੁਸ਼ ਹੈ, ਹੁਣ ਪਹਿਲੇ ਵਾਂਗੂ ਹੀ ਹੈ। ਕਹਿੰਦਾ ਮਿਲਾਇਆ ਨਹੀਂ, ਤੂੰ ਮਿਲਾਣਾ ਹੀ, ਉਹ ਆਈ ਆਈ ਨਹੀਂ ਤੇ ਮਿਲਾਵੇ ਕਿੱਥੋਂ? ਕਹਿੰਦੀ ਨਹੀਂ ਅਜੇ ਆਈ ਨਹੀਂ, ਮਗਰ ਆ ਜਾਣਾ ਉਹਨੇ, ਉਹ ਠੀਕ ਹੋ ਗਈ ਹੈ। ਇਦਾਂ ਪਾਸਟਰ ਇੰਨਾ ਖੁਸ਼ ਹੋਇਆ ਕਿ ਯਾਰ ਇਹਨੇ ਇੰਨਾ ਅਸਰ ਕੀਤਾ ਇਸ ਗੱਲ ਦਾ। ਪਾਸਟਰ ਕਹਿੰਦਾ ਸ਼ਾਬਾਸ਼, ਵੈਰੀ ਗੁੱਡ। ਮਹੀਨਾ ਹੋਰ ਲੰਘਿਆ, ਪੰਦਰਾਂ ਦਿਨ ਲੰਘੇ, ਦੋ ਢਾਈ ਮਹੀਨੇ ਬਾਅਦ ਪਤਾ ਕੀ ਹੋਇਆ? ਅਚਾਨਕ ਉਹਦੀ ਲੜਕੀ ਜਿਹੜੀ ਆ ਉਹਦੇ ਘਰ ਆ ਗਈ। ਜਦੋਂ ਲੜਕੀ ਘਰ ਆਈ, ਘਰ ਆ ਕੇ ਇਹ ਅੰਦਰ ਸੀ, ਇਹ ਸੱਚੀ ਘਟਨਾ ਸੁਣਾ ਰਿਹਾ ਮੈਂ ਤੁਹਾਨੂੰ। ਇਹ ਅੰਦਰ ਸੀ, ਘਰ ਦੇ ਅੰਦਰ ਜਿੱਦਾਂ ਹੀ ਆਈ, ਬੂਹਾ ਖੋਲਿਆ, ਦੌੜ ਕੇ ਆਪਣੀ ਮਾਂ ਦੇ ਗਲੇ ਮਿਲੀ, ਉੱਚੀ ਉੱਚੀ ਰੋਣ ਲੱਗੀ, ਉਹਦੇ ਪੈਰੀ ਪੈ ਗਈ। ਕਹਿੰਦੀ ਮਾਂ ਮੈਨੂੰ ਮਾਫ ਕਰ ਦੇ, ਮੈਨੂੰ ਪਤਾ ਨਹੀਂ ਕੀ ਹੋ ਗਿਆ ਸੀ, ਪਰ ਮੈਨੂੰ ਮਾਫ ਕਰ ਦੇ ਤੇ ਮੈਂ ਅੱਗੇ ਤੋਂ ਇਦਾਂ ਨਹੀਂ ਕਰੂੰਗੀ। ਮਾਂ ਨੇ ਇਹਨੂੰ ਗਲੇ ਲਾਇਆ, ਇਹਨੂੰ ਚੁੰਮਿਆ, ਕਹਿੰਦੀ ਕੋਈ ਨਹੀਂ ਪੁੱਤ, ਹੋ ਜਾਂਦਾ ਲਾਈਫ ਦੇ ਅੰਦਰ, ਚੱਲ ਤੂੰ ਆ ਜਾ ਰੋਟੀ ਖਾਣੇ ਆ। ਇਹਨੂੰ ਸਾਰਾ ਕੁਝ ਇਹਨੂੰ ਸੈੱਟ ਕੀਤਾ। ਉਸੇ ਹਫਤੇ ਦੋ ਦਿਨਾਂ ਬਾਅਦ ਇਤਵਾਰ ਸੀ, ਸੰਡੇ ਨੂੰ ਜਦੋਂ ਗਏ ਚਰਚ ਦੇ ਅੰਦਰ, ਮਾਂ ਧੀ ਦੋਨੇ ਨਾਲ ਆ। ਲੇਡੀਜ਼ ਪਾਸਟਰ ਜੀ ਨੂੰ ਕਹਿੰਦੇ, ਪਾਸਟਰ ਜੀ ਇਹਨੂੰ ਮਿਲੋ। ਪਾਸਟਰ ਜੀ ਕਹਿੰਦੇ ਇਹ ਕੌਣ ਹੈ? ਕਿਉਂਕਿ ਉਹਨੂੰ ਉਹਨੂੰ ਪਤਾ ਨਹੀਂ ਸੀ, ਉਹਨੇ ਦੇਖੀ। ਕਹਿੰਦੀ ਇਹ ਮੇਰੀ ਬੇਟੀ ਹੈ। ਕਹਿੰਦਾ ਅੱਛਾ, ਉਹਨੂੰ ਲੱਗਾ ਕੋਈ ਹੋਰ ਬੇਟੀ ਹੋਣੀ। ਕਹਿੰਦਾ ਅੱਛਾ, ਕਿੱਥੇ ਰਹਿੰਦੇ? ਕਹਿੰਦੀ ਇਹ ਉਹੀ ਬੇਟੀ ਹੈ ਜਿਹਦੇ ਬਾਰੇ ਮੈਂ ਤੁਹਾਨੂੰ ਦੋ ਢਾਈ ਮਹੀਨੇ ਪਹਿਲੇ ਕਿਹਾ ਸੀ, ਇਹ ਉਹੀ ਬੇਟੀ ਵਾਪਸ ਆਈ। ਕਹਿੰਦਾ ਹੋਇਆ ਕਿੱਦਾਂ ਸੀ? ਕਹਿੰਦੀ ਮੈਂ ਇਦਾਂ ਘਰ ਦੇ ਅੰਦਰ ਸੀ, ਮੈਂ ਮਨ ਪੱਕਾ ਬਣਾ ਲਿਆ ਸੀ, ਮੈਂ ਪੱਕੀ ਤਸਵੀਰ ਬਣਾ ਲਈ ਸੀ ਕਿ ਮੇਰੀ ਬੇਟੀ ਹੁਣ ਠੀਕ ਹੋ ਗਈ ਹੈ, ਵਾਪਸ ਆ ਗਈ। ਮੈਂ ਸੋਚਦੀ ਸੀ, ਮੈਂ ਬੋਲਦੀ ਸੀ। ਕਹਿੰਦੀ ਜਦੋਂ ਇਹ ਆਈ, ਇਦਾਂ ਇਹਨੇ ਮਾਫੀ ਮੰਗੀ, ਮੈਂ ਮਿਲਿਆ। ਕਹਿੰਦੀ ਬਾਅਦ ਚ ਇਹਨੂੰ ਮੈਂ ਪੁੱਛਿਆ ਤੈਨੂੰ ਕੀ ਹੋਇਆ ਸੀ ਪੁੱਤ? ਕਹਿੰਦੀ ਇਹ ਕਹਿੰਦੀ ਮੈਨੂੰ ਨਹੀਂ ਪਤਾ ਮੈਨੂੰ ਕੀ ਹੋਇਆ ਸੀ, ਮੇਰੇ ਕਿਹੜਾ ਭੂਤ ਸੀ ਸਵਾਰ, ਕਿੱਦਾਂ ਹੋਇਆ। ਕਹਿੰਦੀ ਮਗਰ ਇੱਕ ਦਿਨ ਅਚਾਨਕ ਮੈਂ ਹੋਟਲ ਦੇ ਕਮਰੇ 'ਚ ਜਦੋਂ ਆਈ ਤੇ ਮੈਨੂੰ ਇੰਨੀ ਸ਼ਰਮਿੰਦਗੀ ਹੋਈ ਆਪਣੀ ਲਾਈਫ ਦੇ ਉੱਪਰ, ਮੈਂ ਉੱਥੇ ਹੀ ਭੁੱਬਾਂ ਮਾਰ ਮਾਰ ਕੇ ਰੋਈ ਤੇ ਮੈਂ ਮਨ 'ਚ ਫੈਸਲਾ ਲਿਆ ਕਿ ਅੱਜ ਮੈਂ ਘਰ ਵਾਪਸ ਜਾਊਂਗੀ। ਜਦੋਂ ਮੈਂ ਘਰ ਵਾਪਸ ਜਾਊਂਗੀ, ਜੇ ਤੇ ਮੇਰੇ ਘਰਦਿਆਂ ਨੇ ਮੈਨੂੰ ਕਬੂਲ ਕਰ ਲਿਆ ਫਿਰ ਤੇ ਠੀਕ ਹੈ, ਜੇ ਕੁਝ ਬੋਲਿਆ, ਕੋਈ ਮਾੜਾ ਚੰਗਾ ਕੁਝ ਬੋਲਿਆ ਤੇ ਮੈਂ ਮਰ ਜਾਣਾ ਵੇ, ਮਗਰ ਮੈਂ ਪੁੱਠੇ ਕੰਮ ਨਹੀਂ ਕਰਨੇ। ਮੈਂ ਇਹ ਫੈਸਲਾ ਕਰਕੇ ਬੜੀ ਹਿੰਮਤ ਕਰਕੇ ਆਈ ਸੀ, ਮਗਰ ਮਾਂ ਤੇਰਾ ਧੰਨਵਾਦ, ਤੂੰ ਮੈਨੂੰ ਕਬੂਲ ਕਰ ਲਿਆ। ਉਸ ਮਾਂ ਨੇ ਸੀਕਰਟ ਦੱਸਿਆ, ਪੁੱਤ ਤੇਰੇ ਲਈ ਸ਼ੈਤਾਨ ਨੇ ਸਾਨੂੰ ਹੋਰ ਤਸਵੀਰਾਂ ਦੱਸੀਆਂ ਹੋਈਆਂ ਸੀ, ਪਰ ਰੱਬ ਦੇ ਸੇਵਕ ਨੇ ਜੋ ਫਾਰਮੂਲਾ ਦਿੱਤਾ, ਉਹਨਾਂ ਤਸਵੀਰਾਂ ਦੇ ਕਰਕੇ ਤੂੰ ਵਾਪਸ ਆਈ ਏ। ਅਸੀਂ ਤੈਨੂੰ ਚੰਗਾ ਸੋਚਦੇ ਰਹੇ ਹਾਂ, ਅਸੀਂ ਤੈਨੂੰ ਵਧੀਆ ਸੋਚਦੇ ਰਹੇ ਹਾਂ ਤੇ ਬੋਲਦੇ ਰਹੇ ਹਾਂ। ਅੱਜ ਇਹਦਾ ਰਿਜ਼ਲਟ ਇਹ ਆ, ਉਹ ਲੜਕੀ ਜਿਹੜੀ ਆ ਉਸ ਚਰਚ ਦੇ ਅੰਦਰ ਉਹਨੂੰ ਇੱਕ ਐਜ਼ ਏ ਅਸਿਸਟੈਂਟ, ਜਿਹੜਾ ਅਸਿਸਟੈਂਟ ਪਾਸਟਰ ਦੇ ਰੂਪ ਚ ਉਹਨੂੰ ਜੋਬ ਮਿਲੀ। ਉਹਨੇ ਟ੍ਰੇਨਿੰਗ ਕੀਤੀ, ਬਾਅਦ 'ਚ ਕਹਿੰਦੀ ਮੈਂ ਆਪਣਾ ਜੀਵਨ ਹੀ ਹੁਣ ਪ੍ਰਭੂ ਨੂੰ ਦੇ ਦੇਣਾ, ਮੈਂ ਸੰਸਾਰ ਲਈ ਨਹੀਂ ਜੀਣਾ, ਜਿੰਨਾ ਜੀਣਾ ਹੀ ਜੀ ਲਿਆ, ਮੈਂ ਨਹੀਂ ਜੀਣਾ ਹੁਣ ਸੰਸਾਰ ਲਈ। ਉਹਨੇ ਆਪਣਾ ਜੀਵਨ ਹੀ ਪ੍ਰਭੂ ਨੂੰ ਦੇ ਦਿੱਤਾ। ਉਹਦੀ ਮੈਰਿਜ ਹੋਈ, ਮੈਰਿਜ ਹੋਣ ਤੋਂ ਬਾਅਦ ਉਹਦੇ ਦੋ ਨਿਆਣੇ ਹੋਏ। ਉਹਦੇ ਉਹ ਨਿਆਣੇ ਵੀ ਕੁਆਇਰ ਦੇ ਅੰਦਰ ਪਰਮੇਸ਼ਵਰ ਦੀ ਮਹਿਮਾ ਕਰਦੇ। ਇਹ ਸੱਚੀ ਘਟਨਾ, ਸੱਚੀ ਗਵਾਹੀ ਤੁਹਾਨੂੰ ਦੇ ਰਿਹਾ। ਆਪਣੇ ਜੀਵਨ ਦੇ ਅੰਦਰ ਸੋਚੋ, ਰੱਜ ਕੇ ਸੋਚੋ, ਦੱਬ ਕੇ ਸੋਚੋ, ਪਰ ਸੋਚਣਾ ਕੀ ਹੈ ਇਹਦੇ ਵੱਲ ਜ਼ਰੂਰ ਧਿਆਨ ਦਿਓ। ਕਈ ਵਾਰੀ ਬਹੁਤ ਸਾਰੇ ਸ਼ਖਸ ਜਿਹੜੇ ਸਾਡੇ ਉਹ ਸਹੀ ਹੁੰਦੇ ਆ, ਪਰ ਅਸੀਂ ਉਹਨਾਂ ਦੀਆਂ ਗਲਤ ਤਸਵੀਰਾਂ ਦਿਮਾਗ 'ਚ ਬਣਾਈਆਂ ਹੁੰਦੀਆਂ, ਅਸੀਂ ਉਹਨਾਂ ਦੀਆਂ ਗਲਤ ਪਿਕਚਰਾਂ ਬਣਾਈਆਂ ਹੁੰਦੀਆਂ, ਉਹੀ ਸੋਚਦੇ ਰਹਿੰਦੇ ਆ, ਇਹ ਗਲਤ ਆ, ਇਹ ਪਾਪੀ ਆ, ਇਹ ਗਲਤ ਆ, ਇਹ ਪਾਪੀ ਆ, ਇਹ ਗਲਤ ਆ, ਪਾਪੀ ਆ। ਪਾਪੀ ਜਿਹੜੇ ਸੀ ਸਹੀ ਸਕਰੀਨਾਂ ਨਾਲੋਂ ਧਰਮੀ ਬਣ ਗਏ। ਧਰਮੀ ਜਿਹੜੇ ਆ ਗਲਤ ਸਕਰੀਨਾਂ ਨਾਲ ਲੋਕੀ ਪਾਪੀ ਬਣਾ ਕੇ ਰੱਖ ਦਿੰਦੇ ਆ, ਜਿਨ੍ਹਾਂ ਨੂੰ ਇਮੇਜਿਨੇਸ਼ਨ ਤੇ ਜਿਨ੍ਹਾਂ ਨੂੰ ਮੈਡੀਟੇਸ਼ਨ ਦੀ ਪਾਵਰ ਦਾ ਪਤਾ ਨਾ ਹੋਵੇ। ਇਸ ਲਈ ਇਹ ਚ ਸ਼ਕਤੀ ਹੈ ਅਜ਼ੀਜ਼ੋ, ਸੋਚੋ। ਪੌਲੁਸ ਕੀ ਕਹਿੰਦਾ? ਇਹਨਾਂ ਗੱਲਾਂ ਨੂੰ ਸੋਚਦਾ ਰਹਿ, ਇਹਨਾਂ ਗੱਲਾਂ ਨੂੰ ਸੋਚਦਾ ਰਹਿ, ਇਹਨਾਂ ਗੱਲਾਂ ਨੂੰ ਸੋਚਦਾ ਰਹਿ, ਇਹਨਾਂ ਗੱਲਾਂ ਤੇ ਲੱਗਾ ਰਹਿ, ਇਹਨਾਂ ਗੱਲਾਂ ਤੇ ਲੱਗਾ ਰਹਿ। ਕਹਿੰਦਾ ਤੇਰੀ ਤਰੱਕੀ ਦੁਨੀਆ ਤੇ ਪ੍ਰਗਟ ਹੋ ਜਾਊਗੀ। ਅੱਜ ਤੋਂ ਸਹੀ ਸੋਚਣਾ, ਪੋਜ਼ਿਟਿਵ ਸੋਚਣਾ, ਵਚਨ ਦੇ ਮੁਤਾਬਕ ਸੋਚਣਾ। ਸਭ ਤੋਂ ਮੇਨ ਗੱਲ, ਤਿੰਨ ਗੱਲਾਂ ਆਪਾਂ ਦੇਖੀਆਂ। ਨੰਬਰ ਇੱਕ ਸੋਚਣਾ, ਸਾਡੇ ਪਾਪ ਮਾਫ ਹੋ ਚੁੱਕੇ ਆ, ਅਸੀਂ ਪਾਪੀ ਨਹੀਂ ਹੈਗੇ। ਬੋਲੋ, ਅਸੀਂ ਨਹੀਂ ਪਾਪੀ ਹਾਂ, ਸਾਡੇ ਪਾਪ ਮਾਫ ਹੈ। ਨੰਬਰ ਦੋ ਕੀ ਸੋਚਣਾ? ਉਹਦੇ ਮਾਰ ਖਾਣ ਤੋਂ ਅਸੀਂ ਚੰਗੇ ਹੋ ਚੁੱਕੇ ਹਾਂ। ਭਾਵੇਂ ਤੁਹਾਨੂੰ ਲੱਖ ਬਿਮਾਰੀ ਨਜ਼ਰ ਲੱਭਦੀ ਹੋਵੇ, ਭਾਵੇਂ ਲੱਖ ਤੁਹਾਨੂੰ ਲੱਭਦੀਆਂ ਪਈਆਂ ਚੀਜ਼ਾਂ ਕੀ ਗਿੱਲੜ ਹੈ, ਜੇ ਹੈ, ਉਹ ਹੈ, ਪੱਥਰੀਆਂ, ਗਿਲਟੀਆਂ ਹੈ, ਨਹੀਂ ਹੈਗੀਆਂ, ਨਹੀਂ ਹੈਗੀਆਂ, ਨਹੀਂ ਹੈਗੀਆਂ, ਕਿਉਂਕਿ ਉਹਨੇ ਜਾਨ ਦਿੱਤੀ, ਉਹਨੇ ਮਾਰ ਖਾਧੀ, ਨਹੀਂ ਹੈਗੀਆਂ। ਮੈਂ ਕਹਿੰਦਾ ਇਸ ਗੱਲ ਨੂੰ। ਤੀਸਰੀ ਗੱਲ ਕੀ ਸੋਚਣਾ? ਅਸੀਂ ਨਵੇਂ ਹੋ ਚੁੱਕੇ ਹਾਂ।